ਸੋ ਬਹੁਤ ਵਧੀਆ ਉਪਰਾਲਾ ਜੀ, ਇਹ ਮਾਡਲ ਬੂਥ ਬਣਿਆ, ਜਿਹਦੇ ਵਿੱਚ ਆਪਣੇ ਵੋਟਰਾਂ ਲਈ ਠੰਡੇ ਮਿੱਠੇ ਜਲ ਦੀ ਛਬੀਲ ਦਾ ਪ੍ਰਬੰਧ ਕੀਤਾ ਗਿਆ, ਸਿੰਪਲ ਪਾਣੀ, ਪੱਖਿਆਂ ਦਾ ਪ੍ਰਬੰਧ ਕੀਤਾ ਗਿਆ। ਸੋ ਅੱਜ ਦੇ ਸਮੇਂ ਨੂੰ ਜਿਹੜੀ ਆਪਣੀ ਗਰਮੀ ਬਹੁਤ ਆ, ਉਹਨੂੰ ਦੇਖਦੇ ਹੋਏ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਤੇ ਬਿਲਕੁਲ ਸ਼ਾਨਦਾਰ, ਵੋਟਰਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਦਿੱਕਤ ਨਹੀਂ ਆ ਰਹੀ। ਸਾਰਾ ਜਿਹੜਾ ਵੋਟਾਂ ਦਾ ਕੰਮ ਆ, ਬਿਲਕੁਲ ਵਧੀਆ ਹੋ ਰਿਹਾ। ਸਾਰੇ ਮੁਲਾਜ਼ਮ ਨੇ ਜਿੰਨੇ ਵੀ BLO, ਉਹ ਆਪਣੀ ਡਿਊਟੀ ਤਨਦੇਹੀ ਨਾਲ ਨਿਭਾ ਰਹੇ ਨੇ। ਸੋ ਇਹ ਆਪਾਂ ਜਿਹੜਾ ਅੰਦਰਲਾ ਸਾਰਾ ਦ੍ਰਿਸ਼ ਤੁਹਾਨੂੰ ਦਿਖਾਵਾਂਗੇ ਤੇ ਬਹੁਤ ਵਧੀਆ ਬਣਾਇਆ ਗਿਆ।
ਹਾਂਜੀ, ਮੇਰਾ ਨਾਮ ਜੰਗ ਸਿੰਘ ਹੈ, ਭਾਗ ਨੰਬਰ 169 Dhamot Kalan. ਮਾਡਲ ਬੂਥ ਬਣਾਇਆ ਗਿਆ, ਬਹੁਤ ਵਧੀਆ, ਸਰਕਾਰ ਦਾ ਵੀ ਉਪਰਾਲਾ ਵਧੀਆ ਤੇ ਠੰਡੇ ਜਲ ਦੀ ਛਬੀਲ ਵਗੈਰਾ ਲਗਾਈ ਗਈ ਆ ਤੇ ਪੱਖਿਆਂ ਵਗੈਰਾ ਦਾ ਪ੍ਰਬੰਧ ਆ ਤੇ ਵੋਟਰਾਂ ਨੂੰ ਕੋਈ ਵੀ ਕਿਸੇ ਵੀ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਬਹੁਤ ਵਧੀਆ ਚੱਲ ਰਿਹਾ ਕੰਮ। ਧੰਨਵਾਦ।
ਸੋ ਮੁਲਾਜ਼ਮ ਵੀਰ ਨੇ, ਸੋ ਆਪਣੀ ਡਿਊਟੀ ਜਿਹੜੀ ਤਹਿ ਦਿਲੋਂ ਨਿਭਾ ਰਹੇ ਨੇ। ਸੋ ਸਾਰਾ ਕੰਮ ਬਿਲਕੁਲ ਠੀਕ ਠਾਕ ਚੱਲ ਰਿਹਾ ਜੀ ਇਸ ਟਾਈਮ ਇੱਥੇ। ਸੋ BLO ਵੀ ਆਪਣੀ ਜਿਹੜੀ ਡਿਊਟੀ ਆ, ਉਹ ਨਿਭਾ ਰਹੇ ਨੇ। ਅੱਗੇ ਵਾਲੇ ਵੀਰੇ, ਅੱਗੇ ਵਾਲੇ। ਸੋ ਅੱਜ ਸਾਡੇ ਨਾਲ ਹਾਜ਼ਰ ਨੇ ਮਾਤਾ ਮੁਖਤਿਆਰ ਕੌਰ ਜੀ। ਇਹ ਸਪੈਸ਼ਲ ਲੁਧਿਆਣੇ ਤੋਂ ਦੇਖੋ ਵੋਟ ਪਾਉਣੇ, ਬਹੁਤ ਵਧੀਆ ਗੱਲ, ਇੱਕ ਬਹੁਤ ਵੱਡਾ ਮੈਸੇਜ ਆ ਰਿਹਾ, ਕਿਉਂਕਿ ਦੇਖੋ ਕਈ ਵਾਰ ਹੁੰਦਾ ਆਪਾਂ ਪਿੰਡ ਰਹਿ ਕੇ ਵੀ ਕਈ ਘੋਲ ਕਰ ਜਾਂਦੇ ਨੇ ਵੋਟ ਨਾ ਪਾਉਣ ਦੀ, ਹਨਾ? ਪਰ ਦੇਖੋ ਕਿੰਨਾ ਉਤਸ਼ਾਹ ਇਹਨਾਂ ਵਿੱਚ, ਇੰਨੀ ਉਮਰ ਆ ਫਿਰ ਵੀ ਵੋਟ ਪਾਉਣ ਆਏ ਨੇ ਸਪੈਸ਼ਲ ਇੰਨੀ ਗਰਮੀ ਦੇ ਵਿੱਚ। ਸੋ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅੱਜ ਇਹਨਾਂ ਲਈ ਇੱਕ ਬਹੁਤ ਵਧੀਆ ਇੱਕ ਮੈਸੇਜ ਦੇ ਰਹੇ ਨੇ ਸਾਨੂੰ, ਤੇ ਬਹੁਤ ਬਹੁਤ ਧੰਨਵਾਦ ਜੀ ਮਾਤਾ ਮੁਖਤਿਆਰ ਕੌਰ ਜੀ ਦਾ। ਉਹ ਬਹੁਤ ਲੋੜ ਸੀਗੀ ਇਸ ਚੀਜ਼ ਦੀ। ਸੋ ਵੋਟਰਾਂ ਨੇ ਦੱਸਿਆ ਵੀ ਸਾਨੂੰ ਪਾਣੀ ਲਈ ਪਾਣੀ, ਠੰਡੇ ਮਿੱਠੇ ਜਲ ਦੀ ਛਬੀਲ ਤੇ ਪੱਖੇ, ਟੈਂਟ ਵਗੈਰਾ ਦਾ ਪ੍ਰਬੰਧ ਕੀਤਾ ਗਿਆ। ਸੋ ਵੋਟਰਾਂ 'ਚ ਕੋਈ ਖੁਸ਼ੀ ਦੀ ਲਹਿਰ ਆ। ਅੱਜ ਸਾਡੇ ਨਾਲ ਹਾਜ਼ਰ ਨੇ ਬੀਬੀ ਕਰਨੈਲ ਕੌਰ ਪਿੰਡ ਧਮੋਟ ਕਲਾਂ ਤੋਂ, ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਕਿੰਨੀ ਉਮਰ ਹੋ ਗਈ ਬੀਬੀ ਜੀ ਤੁਹਾਡੀ?
ਕੋਈ 90 ਸਾਲ ਦੀ ਹੋਣ ਵਾਲੀ ਆ।
ਅੱਛਾ, ਬੀਬੀ ਜੀ ਲਓ ਵੀ 90 ਸਾਲ ਦੀ ਉਮਰ ਹੋ ਗਈ ਤੇ ਅੱਜ ਵੋਟ ਪਾਉਣ ਚੱਲੇ ਨੇ। ਸੋ ਬਹੁਤ ਉਮਰ ਅੱਜ ਕੱਲ੍ਹ। ਸਾਡੇ ਬਿੱਟੂ ਚਾਚਾ ਜੀ, ਬਿੱਟੂ ਪੰਚ, ਇਹ ਵੀ ਆਪਣੀ ਜਿਹੜੀ ਵੋਟ ਪਾ ਕੇ ਆ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਅਨਮੋਲਪ੍ਰੀਤ ਕੌਰ ਹੈ। ਮੈਂ ਪਿੰਡ ਧਮੋਟ ਦੀ ਰਹਿਣ ਵਾਲੀ ਹਾਂ। ਅੱਜ ਮੈਂ ਫਸਟ ਟਾਈਮ ਵੋਟ ਪਾਈ ਤੇ ਮੈਨੂੰ ਵੋਟ ਪਾ ਕੇ ਬਹੁਤ ਹੀ ਵਧੀਆ ਲੱਗਿਆ। ਤੇ ਇਸ ਦੇ ਨਾਲ ਨਾਲ ਮੇਰਾ ਸਾਰਿਆਂ ਨੂੰ, ਸਾਰੇ ਯੰਗਸਟਰਜ਼ ਨੂੰ ਇਹੀ ਮੈਸੇਜ ਹੈ ਕਿ ਆਪਣੀ ਵੋਟ ਦਾ ਪੂਰਾ ਪੂਰਾ ਇਸਤੇਮਾਲ ਕਰਕੇ ਸਹੀ ਬੰਦਾ ਚੁਣ ਕੇ ਸਭ ਨੂੰ ਆਪਣੀ ਵੋਟ ਪਾਉਣੀ ਚਾਹੀਦੀ ਹੈ। Thank you.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪ੍ਰਦੀਪ ਆ ਤੇ ਮੈਂ ਧਮੋਟ ਦੀ ਰਹਿਣ ਵਾਲੀ ਹਾਂ। ਮੈਂ ਅੱਜ ਆਪਣੀ ਫਸਟ ਟਾਈਮ ਵੋਟ ਪਾਈ ਆ। ਮੈਨੂੰ ਵੋਟ ਪਾ ਕੇ ਬਹੁਤ ਵਧੀਆ ਲੱਗਿਆ। ਇੱਥੇ ਸਾਰਾ ਪ੍ਰਬੰਧ ਬਹੁਤ ਵਧੀਆ ਅਰੇਂਜਮੈਂਟ ਕੀਤੇ ਗਏ ਆ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਸਾਰੇ ਆਪਣੀ ਵੋਟ ਪਾਓ ਅਤੇ ਆਪਣੀ ਵੋਟ ਦੇ ਅਧਿਕਾਰ ਦਾ ਸਹੀ ਇਸਤੇਮਾਲ ਕਰੋ। Thank you so much.
ਲਓ ਜੀ, ਆਪਣੇ ਨਾਲ ਫਸਟ ਟਾਈਮ ਵੋਟਰ। ਕੀ ਨਾਮ ਹੈ ਜੀ ਤੁਹਾਡਾ?
ਹਰਸਿਮਰਨ ਕੌਰ।
ਹਰਸਿਮਰਨ ਕੌਰ, ਪਹਿਲੀ ਵਾਰ ਪਾਈ ਹੈ ਜੀ ਵੋਟ?
ਹਾਂਜੀ।
ਕਿਵੇਂ ਲੱਗਿਆ?
ਵਧੀਆ, ਵਧੀਆ ਲੱਗਿਆ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਾਰਿਆਂ ਨੂੰ ਆਪਣੀ ਵੋਟ ਦਾ ਯੂਜ਼ ਕਰਨਾ ਚਾਹੀਦਾ ਆ, ਪਾਉਣੀ ਚਾਹੀਦੀ ਆ, ਆਪਣਾ ਅਧਿਕਾਰ ਆ ਇਹ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਅਰਮਾਨਪ੍ਰੀਤ ਕੌਰ ਹੈ। ਮੈਂ ਫਸਟ ਟਾਈਮ ਵੋਟਰ ਹਾਂ ਤੇ ਮੇਰਾ ਸਭ ਨੂੰ ਇਹੀ ਮੈਸੇਜ ਹੈ ਕਿ ਵੋਟ ਜ਼ਰੂਰ ਪਾਓ ਤੇ ਇਹ ਤੁਹਾਡਾ ਇੱਕ ਅਧਿਕਾਰ ਹੈ ਤੇ ਵੋਟ ਜ਼ਰੂਰ ਪਾਓ। Thank you.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਅਮਨਦੀਪ ਕੌਰ ਹੈ। ਮੈਂ ਲੋਕ ਸਭਾ ਦੀ ਪਹਿਲੀ ਵੋਟ ਪਾਈ ਹੈ ਤੇ ਸਾਨੂੰ ਸਾਰਿਆਂ ਨੂੰ ਵੋਟ ਦਾ ਸਹੀ ਇਸਤੇਮਾਲ ਕਰਨਾ ਚਾਹੀਦਾ ਅਤੇ ਸਹੀ ਸਰਕਾਰ ਦੀ ਚੁਣਾਵ ਕਰਨਾ ਚਾਹੀਦਾ ਹੈ, ਤਾਂ ਜੋ ਸਾਡਾ ਸਭ ਦਾ ਵਿਕਾਸ ਹੋ ਸਕੇ। ਧੰਨਵਾਦ।
ਮੈਂ ਹਰਦੀਪ ਸਿੰਘ, ਪਿੰਡ ਧਮੋਟ ਕਲਾਂ ਤੋਂ ਏਜੰਟ ਵਲੰਟੀਅਰ ਦੇ ਤੌਰ ਤੇ ਇੱਥੇ ਸੇਵਾ ਕਰੀ ਆ। ਪੋਲਿੰਗ ਬੂਥ ਦੇ ਵਿੱਚ ਵੋਟਾਂ ਪਵਾਈਆਂ ਨੇ ਪੁਲਿਸ ਵਾਲਿਆਂ ਦੇ ਨਾਲ। ਬਹੁਤ ਵਧੀਆ ਕੰਮ, ਸ਼ਾਂਤਮਈ ਕੰਮ ਹੋਇਆ ਇੱਥੇ ਧਮੋਟ ਦੇ ਵਿੱਚ। ਅਸੀਂ ਸਾਰੇ ਵੋਟਰਾਂ ਦਾ, ਪਿੰਡ ਧਮੋਟ ਵਾਲਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਥੇ ਆ ਕੇ ਵੋਟਾਂ ਪਾਈਆਂ, ਆਪਦਾ ਕੰਮਕਾਰ ਛੱਡ ਕੇ। ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸੋ ਪਿੰਡ ਧਮੋਟ ਕਲਾਂ ਦੇ ਵਸਨੀਕ ਨੇ ਜੋ ਇਸ ਟਾਈਮ ਪੈਲ ਰਹਿਣ ਲੱਗੇ ਨੇ, ਪੈਲ ਤੋਂ ਆਏ ਨੇ ਜੀ ਸਪੈਸ਼ਲ ਵੋਟ ਪਾਉਣ ਵਾਸਤੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਬਹੁਤ ਵਧੀਆ ਉਪਰਾਲਾ ਇਹਨਾਂ ਵੱਲੋਂ ਮਿਸਾਲ ਦਿੱਤੀ ਗਈ ਆ ਵੀ ਇੰਨੀ ਗਰਮੀ ਦੇ ਵਿੱਚ ਦੇਖੋ ਕੰਮ ਦੇ ਵਿੱਚ ਸਮੇਂ ਦੇ ਵਿੱਚ ਸਮਾਂ ਕੱਢ ਕੇ ਉਹ ਵੋਟ ਪਾਉਣ ਆਏ ਨੇ ਜੀ। ਅੱਜ ਧਮੋਟ ਆਪਣੇ ਨਾਲ ਗੱਲਬਾਤ ਕਰਾਂਗੇ। ਹਾਂਜੀ, ਕਿਵੇਂ ਲੱਗ ਰਿਹਾ ਵੋਟ ਪਾਈ ਹੈ ਤੁਸੀਂ?
ਬਹੁਤ ਵਧੀਆ ਲੱਗ ਰਿਹਾ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ ਤੁਸੀਂ?
ਅਸੀਂ ਆਪਣੇ ਸਮਾਜ ਨੂੰ ਇਹ ਹੈ ਵੀ ਸਾਰਿਆਂ ਨੂੰ ਵੋਟ ਪਾਉਣੀ ਚਾਹੀਦੀ ਹੈ ਤੇ ਇੱਕ ਵੋਟ ਪਾ ਕੇ ਆਪਣੇ ਹੱਕ ਦਾ ਜਿਹੜਾ ਇਸਤੇਮਾਲ ਕਰਨਾ ਚਾਹੀਦਾ ਤੇ ਦੂਜੀ ਗੱਲ ਇਹ ਹੈ, ਕੋਈ ਆਪਣਾ ਵਧੀਆ ਨੇਤਾ ਆਵੇ ਤਾਂ ਸਮਾਜ ਦਾ ਸੁਧਾਰ ਹੋਵੇ ਜਿਹਦੇ ਨਾਲ।
ਇਹਨਾਂ ਵੱਲੋਂ
ਮੈਂ ਸੁਖਵਿੰਦਰ ਸਿੰਘ ਸੋਨੀ ਤੇ ਪੋਲਿੰਗ ਏਜੰਟ ਦੀ ਡਿਊਟੀ ਨਿਭਾਈ ਆ ਜੀ ਤੇ ਬਹੁਤ ਵਧੀਆ ਲੱਗਿਆ ਸਾਨੂੰ ਵੀ ਕਿ ਵੋਟਰਾਂ ਨੇ ਬਹੁਤ ਸਹਿਯੋਗ ਦਿੱਤਾ ਤੇ ਹੁਣ ਸ਼ਾਮ ਦੇ 6 ਵਜਣ ਵਾਲੇ ਨੇ ਤੇ ਫਿਰ ਵੀ ਵੋਟਰ ਆ ਰਹੇ ਨੇ ਜੀ। ਤੇ ਪ੍ਰਬੰਧ ਵੀ ਬਹੁਤ ਵਧੀਆ ਕੀਤਾ ਗਿਆ, ਛਬੀਲ ਲੱਗੀ ਹੋਈ ਆ ਤੇ ਇਧਰ BLO ਸਾਹਿਬ ਦੇ ਉਹਨਾਂ ਦੇ ਵੀ ਆਪਣੇ ਲਾਏ ਹੋਏ ਨੇ, ਟੇਬਲ ਲਾਏ ਹੋਏ ਨੇ ਤੇ ਪੱਖੇ ਲਾਏ ਹੋਏ ਨੇ ਤੇ ਕੋਈ ਦਿੱਕਤ ਨਹੀਂ ਆਈ ਜੀ। ਤੇ ਬਹੁਤ ਵਧੀਆ ਯਾਨੀ ਕਿ ਸਹਿਯੋਗ ਮਿਲਿਆ ਪਿੰਡ ਵਾਲਿਆਂ ਦਾ ਵੀ ਤੇ ਨਾਲ ਜਿਹੜੇ ਹੋਰ ਸਾਡੇ ਬਾਕੀ ਪਾਰਟੀਆਂ ਵਾਲੇ ਨੇ, ਅਸੀਂ ਰਲ ਮਿਲ ਕੇ ਹੀ ਪੋਲਿੰਗ ਦੇ ਵਿੱਚ ਡਿਊਟੀ ਨਿਭਾਈ ਆ ਤੇ ਸਾਰਿਆਂ ਦਾ ਧੰਨਵਾਦ। ਤੇ
ਸੋ ਤੁਸੀਂ ਦੇਖ ਸਕਦੇ ਹੋ ਜੀ, ਜੋ ਇਹ ਪ੍ਰਸ਼ਾਦਾ ਤਿਆਰ ਕੀਤਾ ਜਾ ਰਿਹਾ ਜੀ, ਲੰਗਰ ਤਿਆਰ ਕੀਤਾ ਜਾ ਰਿਹਾ, ਇਹ ਜੋ ਵੀ ਅੱਜ ਵੀਰ ਆਪਣੀਆਂ ਵੋਟਾਂ ਦੇ ਵਿੱਚ ਸੇਵਾ ਨਿਭਾ ਰਹੇ ਨੇ ਮੁਲਾਜ਼ਮ ਵੀਰ, ਸੋ ਇਹਨਾਂ ਬੀਬੀਆਂ ਵੱਲੋਂ ਉਹਨਾਂ ਵਾਸਤੇ ਅੱਜ ਜਿਹੜਾ ਪ੍ਰਸ਼ਾਦਾ ਪਾਣੀ ਉਹ ਤਿਆਰ ਕੀਤਾ ਜਾ ਰਿਹਾ। ਸੋ ਇੰਨੀ ਗਰਮੀ ਦੇ ਵਿੱਚ ਇਹਨਾਂ ਬੀਬੀਆਂ ਨੇ ਜਿਹੜਾ ਪ੍ਰਸ਼ਾਦਾ ਤਿਆਰ ਕੀਤਾ, ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਸੋ ਅੱਜ ਦਾ ਜਿਹੜਾ ਲੰਗਰ ਤਿਆਰ ਕੀਤਾ ਜੀ ਇਹਨਾਂ ਨੇ।
ਮੈਂ ਹਰਭਜਨ ਸਿੰਘ ਦੋਲਵਾ, ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਪ੍ਰਧਾਨ ਦਿਹਾਤੀ ਲੁਧਿਆਣਾ। ਅੱਜ ਖੰਨੇ ਤੋਂ ਮੈਂ ਬੂਥਾਂ ਦੇ ਰਾਉਂਡ ਤੇ ਚੱਲਿਆ ਹੋਇਆ। ਖੰਨੇ ਵਿਧਾਨ ਸਭਾ ਤੋਂ ਚੱਲਦੇ ਪੈਲ ਵਿਧਾਨ ਸਭਾ ਚ ਆ ਗਏ। ਪੈਲ ਵਿਧਾਨ ਸਭਾ ਦੇ ਵਿੱਚ ਬੜਾ ਮਨ ਖੁਸ਼ ਹੋਇਆ। ਜਦੋਂ ਧਮੋਟ ਪਿੰਡ 'ਚ ਪਹੁੰਚਿਆ ਤਾਂ ਪੋਲਿੰਗ ਬੂਥ ਲੱਗਿਆ ਹੋਇਆ ਤੇ ਸਾਰੀ ਤਿਆਰੀ ਬਹੁਤ ਵਧੀਆ ਤਿਆਰੀ ਹੈ। ਮੈਂ ਧੰਨਵਾਦ ਕਰਦਾ ਸਾਡੇ ਇੱਥੇ ਲੀਡਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਧੜਕ ਹੋ ਕੇ ਆਪਣਾ ਪੋਲ ਬੂਥ ਲਾ ਕੇ ਵੋਟ ਨੂੰ ਪੋਲ ਕਰਾ ਰਹੇ ਹਨ। ਬਹੁਤ ਬਹੁਤ ਧੰਨਵਾਦ ਜੀ।
ਲਓ ਜੀ, ਪਿੰਡ ਧਮੋਟ ਕਲਾਂ ਤੋਂ ਬੱਬੂ ਪੱਤੀ ਜੇਠਾ ਤੋਂ ਆਪਣੇ ਨਾਲ ਹਾਜ਼ਰ ਨੇ, ਵੋਟ ਪਾਉਣ ਆਏ ਨੇ। ਸੋ ਇਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ, ਕੀ ਕਹਿਣਾ ਚਾਹੁੰਦੇ ਅੱਜ ਵੋਟ ਪਾਉਣ ਆਏ ਹੋ ਤੁਸੀਂ, ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਮੇਰਾ ਵੀਰੇ ਸਾਰੇ ਵੀਰਾਂ ਨੂੰ ਇਹੀ ਮੈਸੇਜ ਆ ਵੀ ਆਪਣਾ ਕੀਮਤੀ ਵੋਟ ਆਪਣਾ ਉਮੀਦਵਾਰ ਦੇਖ ਕੇ ਪਾਓ, ਪਰ ਵੋਟ ਨਾ ਛੱਡੋ। ਵੋਟ ਜ਼ਰੂਰੀ ਆ, ਆਪਣੀ ਕੀਮਤੀ ਵੋਟ ਆ, ਸੂਝਵਾਨ ਨੂੰ ਪਾਓ ਦੇਖ ਕੇ।
ਠੀਕ ਹੈ। ਸੋ
ਰਹੇ ਹਾਂ। ਔਰ ਵੱਡੀ ਗੱਲ ਇਹ ਹੈ ਵੀ ਸਰਕਾਰ ਜਿਹੜੀ ਝੂਠੇ ਵਾਅਦਿਆਂ, ਨਾਅਰਿਆਂ, ਲਾਰਿਆਂ ਨਾਲ ਬਣੀ ਸੀਗੀ, ਉਹਦਾ ਬੂਥ ਵੀ ਨਹੀਂ ਲੱਗ ਸਕਿਆ। ਤੁਸੀਂ ਦੇਖ ਸਕਦੇ ਹੋ, ਸਾਡੇ ਨਾ ਸੱਜੇ ਨਾ ਖੱਬੇ, ਉਹਨਾਂ ਦੀ ਨਾ ਝੰਡੀ ਨਾ ਡੰਡੀ, ਨਾ ਕੋਈ ਬੰਦਾ ਨਾ ਕਬੰਦਾ, ਕੋਈ ਨਹੀਂ ਹੈ। ਸੋ ਇਸ ਤੋਂ ਸਾਬਤ ਹੁੰਦਾ ਕਿ ਇਹਨਾਂ ਦੇ ਪੁੱਠੇ ਦਿਨ ਸ਼ੁਰੂ ਹੋ ਗਏ ਨੇ। ਸੋ ਸਾਡਾ ਪਿੰਡ ਤਾਂ ਪਹਿਲਾਂ ਤੋਂ ਹੀ ਪੰਥਕ ਆ, ਸਰਪੰਚ ਸਾਹਿਬ ਬੈਠੇ ਨੇ ਹਰਦੀਪ ਸਿੰਘ, ਬਹੁਤ ਵਧੀਆ ਸਾਨੂੰ ਹੁੰਗਾਰਾ ਮਿਲਿਆ ਤੇ ਅਸੀਂ ਵੱਡੇ ਮਾਰਜਨ ਨਾਲ ਜਿੱਤਾਂਗੇ।
ਧੰਨਵਾਦ। ਸੋ ਪਿੰਡ ਧਮੋਟ ਕਲਾਂ ਦੇ ਵਸਨੀਕ ਨੇ ਜੋ ਇਸ ਟਾਈਮ ਪੈਲ ਰਹਿਣ ਲੱਗੇ ਨੇ, ਪੈਲ ਤੋਂ ਆਏ ਨੇ ਜੀ ਸਪੈਸ਼ਲ ਵੋਟ ਪਾਉਣ ਵਾਸਤੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਬਹੁਤ ਵਧੀਆ ਉਪਰਾਲਾ ਇਹਨਾਂ ਵੱਲੋਂ ਮਿਸਾਲ ਦਿੱਤੀ ਗਈ ਆ ਵੀ ਇੰਨੀ ਗਰਮੀ ਦੇ ਵਿੱਚ ਦੇਖੋ ਕੰਮ ਦੇ ਵਿੱਚੋਂ ਸਮੇਂ ਦੇ ਵਿੱਚ ਸਮਾਂ ਕੱਢ ਕੇ ਇਹ ਵੋਟ ਪਾਉਣ ਆਏ ਨੇ ਜੀ। ਅੱਜ ਧਮੋਟ ਆਪਣੇ ਨਾਲ ਗੱਲਬਾਤ ਕਰਾਂਗੇ। ਹਾਂਜੀ, ਕਿਵੇਂ ਲੱਗ ਰਿਹਾ ਵੋਟ ਪਾਈਏ ਤੁਸੀਂ?
ਬਹੁਤ ਵਧੀਆ ਲੱਗ ਰਿਹਾ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ ਤੁਸੀਂ?
ਅਸੀਂ ਆਪਣੇ ਸਮਾਜ ਨੂੰ ਇਹ ਹੈ ਵੀ ਸਾਰਿਆਂ ਨੂੰ ਵੋਟ ਪਾਉਣੀ ਚਾਹੀਦੀ ਹੈ ਤੇ ਇੱਕ ਵੋਟ ਪਾ ਕੇ ਆਪਣੇ ਹੱਕ ਦਾ ਜਿਹੜਾ ਇਸਤੇਮਾਲ ਕਰਨਾ ਚਾਹੀਦਾ ਤੇ ਦੂਜੀ ਗੱਲ ਇਹ ਹੈ ਕੋਈ ਆਪਣਾ ਵਧੀਆ ਨੇਤਾ ਆਵੇ ਤਾਂ ਸਮਾਜ ਦਾ ਸੁਧਾਰ ਹੋਵੇ ਜਿਹਦੇ ਨਾਲ।
ਇਹਨਾਂ ਵੱਲੋਂ ਦੱਸਿਆ ਗਿਆ ਕਿ ਜਿਹੜੀ ਆਪਣੀ ਵੋਟ ਆ ਉਹਦਾ ਇਸਤੇਮਾਲ ਸਹੀ ਜਗ੍ਹਾ ਤੇ ਕਰਨਾ ਚਾਹੀਦਾ ਤੇ ਵਧੀਆ ਨੇਤੇ ਦੀ ਇੱਕ ਚੋਣ ਕਰਨੀ ਚਾਹੀਦੀ ਆਪਾਂ ਨੂੰ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਸਪੈਸ਼ਲ ਪੈਲ ਤੋਂ ਆਏ ਨੇ ਜੀ ਆਪਣੇ ਕੋਲ। ਧੰਨਵਾਦ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸਿਮਰਪ੍ਰੀਤ ਹੈ। ਅੱਜ ਮੈਂ ਸਾਰੇ ਦਿਨ ਸੇਵਾ ਨਿਭਾਈ ਹੈ। Thank you.
ਸੋ ਧਮੋਟ ਤੋਂ BLO ਉਹ ਵੀ ਆਪਣੀ ਜਿਹੜੀ ਆ ਡਿਊਟੀ ਨਿਭਾ ਰਹੇ ਨੇ। ਦੇਖੋ ਜੀ, ਛੋਟਾ ਬੱਚਾ ਤੇ ਹਰੇਕ ਨੂੰ ਸ਼ੌਕ ਹੁੰਦਾ ਵੀ ਅਸੀਂ ਵੀ ਵੋਟ ਪਾਉਣ ਜਾਈਏ ਨਾ। ਸੋ ਛੋਟਾ ਬੱਚਾ ਆਪਣੇ ਮਾਤਾ ਪਿਤਾ ਦੇ ਨਾਲ ਵੋਟ ਪਾਉਣ ਆਇਆ।